सारे किसान भाइयों को सत श्री अकाल, राम राम। आज अट्ठाईस तारीख की सुबह सुबह है, रात का समय है। आप सबको पता ही होगा कि उन्नीस तारीख को जब केंद्र सरकार के साथ मीटिंग के बाद सारे किसान नेता दोनों फोरमों के वापस आ रहे थे, तो उनको रास्ते में ही गिरफ्तार कर लिया गया था और लगभग पंद्रह सौ किसानों को अलग अलग जेलों में रखा गया था। उसी समय से सरदार जगजीत सिंह डल्लेवाल जी ने पानी पीना भी छोड़ दिया था, तो उनकी हालत लगातार बहुत ज़्यादा नाजुक होती चली गई, क्योंकि उन्नीस तारीख से ही वो पानी की एक बूंद भी नहीं ले रहे और उनसे बोला भी नहीं जा रहा। सरदार जगजीत सिंह डल्लेवाल जी ने ये स्पष्ट कहा था कि मैं पानी की एक घूंट भी जब लूंगा, जब जेल में बंद हमारे सारे साथियों को रिहा किया जाएगा। तो आज सुबह, अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है। पटियाला जेल से हमारे जितने साथी, लगभग अड़तालीस साथी बचे हुए थे, उन साथियों को भी रिहा किया गया है। इसी तरीके से अन्य जेलों से भी साथियों को रिहा किया जा रहा है। मैं निवेदन करूंगा काका सिंह कोटड़ा जी।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਮੇਥੋਂ ਪਹਿਲਾਂ ਦੱਸਿਆ ਹੀ ਹੈ ਵੀ ਅਸੀਂ ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ, ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ, ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫੋਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਇਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ, ਲੀਡਰਾਂ ਨੂੰ ਰੱਖ ਲਿਆ ਜਾਵੇ। ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ, ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀ ਕਿ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ, ਓਨਾ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂੰਗਾ। ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ, ਕੱਲ੍ਹ ਮਿਲ ਕੇ ਆਏ ਆ, ਬਹੁਤ ਹੀ ਨਾਜ਼ੁਕ ਹੈ, ਬੋਲਿਆ ਨਹੀਂ ਜਾ ਰਿਹਾ ਸੀਗਾ। ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ, ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ। ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੰਮ ਕੀਤਾ, ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ। ਜਿਹੜਾ ਕੋਰਟ ਦੇ ਵਿੱਚ ਜਾ ਕੇ ਹਲਫੀਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ, ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ, ਤਾਂ ਮਿਲਣ ਵੀ ਨਹੀਂ ਦਿੱਤਾ ਗਿਆ। ਤਾਂ ਉਹਦੇ ਪਿੰਡ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ, ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ, ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ, ਉਹਨਾਂ ਨਾਲ ਜਿਹੜਾ ਪ੍ਰੈਸ਼ਰ ਬਣਾਇਆ, ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲਿੱਤਾ ਹੈ, ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ। ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ, ਜਿੰਨੇ ਵੀ ਵਰਕਰ ਸੀ, ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ, ਅਗਲੀ ਗੱਲ ਬਾਹਰ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ, ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ। ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਅੰਕੜੇ ਸਾਡੇ ਕੋਲੇ ਨਹੀਂ ਗਏ। ਜਿਹੜੇ ਸਾਡੇ ਬਾਹਰ ਆਗੂ ਹੈ, ਸਰਕਾਰ ਕੁਝ ਹੋਰ ਦੇ ਰਹੀ ਆ, ਭਾਵੇਂ ਦੋਨਾਂ ਮੋਰਚਿਆਂ 'ਚ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ। ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ, ਉਹ ਆਪਦੀਆਂ ਸਫਾਈਆਂ ਦੇ ਰਹੇ ਆਪਦੀਆਂ ਕਮੇਟੀਆਂ ਬਣਾ ਕੇ, ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ। ਤਾਂ ਵੱਡੇ ਪੱਧਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦੇ ਭਾਂਡੇ ਨਹੀਂ ਬਖਸ਼ੇ, ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ, ਜਿੰਨੇ ਤੰਬੂ ਟੈਂਟ, ਜਿੰਨੇ ਲੋਕਾਂ ਦੇ ਦਸਾਂ ਨਹੁੰ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਵਸਾਇਆ ਸੀਗਾ, ਉਹ ਢਾਇਆ। ਇਹਦੀ ਕੀਮਤ ਬਹੁਤ ਮਹਿੰਗੀ ਇਹਨਾਂ ਨੂੰ ਚੁਕਾਉਣੀ ਪੈਣੀ ਹੈ। ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ, ਜਿੰਨੇ ਸਾਡੇ ਲਗਭਗ ਦਸ ਗਿਆਰਾਂ ਜੇਲ੍ਹਾਂ ਦੇ ਵਿੱਚ ਬੰਦੇ ਸੀਗੇ, ਤਾਂ ਬਹੁਤੀਆਂ ਜੇਲ੍ਹਾਂ ਦਾ ਸਾਡੇ ਕੋਲ ਨਹੀਂ ਅੰਕੜਾ ਸੀਗਾ। ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ, ਮੁਕਤਸਰ ਜੇਲ੍ਹ ਦੇ ਵਿੱਚ ਸੀਗਾ, ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ, ਲੁਧਿਆਣੇ ਜੇਲ੍ਹ ਦੇ ਵਿੱਚ ਸੀਗਾ, ਰੋਪੜ, ਆਪਣਾ ਦੂਜਾ ਨਾਭਾ, ਤਾਂ ਸੰਗਰੂਰ, ਮਾਨਸਾ, ਬਰਨਾਲਾ, ਉਹ ਜਿਹੜੇ ਕਿਸਾਨ ਹੈਗੇ ਹੁਣ ਦੋ ਸੌ ਅੱਸੀ ਤਾਂ ਥੋੜ੍ਹੇ ਚਿਰ ਦੇ ਵਿੱਚ ਆ ਵੀ ਰਹੇ ਨੇ। ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਹਾਂ, ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ। ਇਦੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਇੱਛਾ ਡੱਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਵੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਤੁਹਾਡੇ ਸੰਘਰਸ਼ ਨੇ ਤੁਹਾਡੇ ਜਿਹੜਾ ਪਾਣੀ ਬੰਦ ਕੀਤਾ ਤਾਂ ਮਜਬੂਰ ਕੀਤਾ ਸਰਕਾਰ ਨੂੰ, ਜਿਹੜੇ ਅਸੀਂ ਬਾਹਰ ਆਏ ਆ, ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਡੱਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ, ਜ਼ਰੂਰ ਬੇਨਤੀ ਕਰਾਂਗੇ, ਤਾਂ ਲੋਕਾਂ ਨੂੰ ਇਹ ਜ਼ਰੂਰ ਅਪੀਲ ਕਰਾਂਗੇ। ਭਰਾਵੋ, ਹਮੇਸ਼ਾ ਦੇਖਿਆ ਸੁਣਿਆ, ਹੁਣ ਤਾਂ ਹੱਡੀ ਹੰਢਾ ਰਹੇ ਆ। ਹਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ, ਡਰਦੇ ਆ ਵੀ ਮੈਨੂੰ ਨਾ ਹੋ ਜੇ, ਤਾਂ ਕੱਲੇ ਕੱਲੇ ਪਿੰਡ ਨੂੰ ਕੁੱਟਣਗੇ, ਕੱਲੇ ਕੱਲੇ ਨੂੰ ਫੜ ਕੇ ਕੇਸ ਪਾਉਣਗੇ, ਕੱਲੇ ਕੱਲੇ ਦੀ ਜ਼ਮੀਨਾਂ ਖੋਹਣਗੇ। ਅੱਜ ਹਜੇ ਸਮਾਂ ਸਾਡੇ ਕੋਲ ਜਿਹੜਾ ਬੋਲਣ ਦਾ, ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ। ਤਾਂ ਹਜੇ ਵੀ ਜੇ ਨਾ ਵਿਚਾਰਿਆ, ਹਜੇ ਵੀ ਅਸੀਂ ਵੰਡੇ ਰਹੇ, ਹਜੇ ਵੀ ਅਸੀਂ ਪਾਰਟੀਆਂ ਕੰਨੀ ਸੋਚਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਂਗੇ, ਅਸੀਂ ਆਪਦੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਂਗੇ, ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂ ਨਾ ਜਿਉਂ ਫਿਰ ਮਰਿਆ ਨੂੰ। ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰੀਏ। ਭਗਵੰਤ ਮਾਨ ਕੇਜਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ 'ਚੋਂ ਪੈਦਾ ਹੋਇਆ, ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ। ਚਾਹੇ ਸਾਡੇ ਹਲਕੇ ਦੇ ਵਿੱਚ ਭਾਵੇਂ ਪਿੰਡ ਚੌ ਹੋਵੇ, ਜਾਂ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੋਣ, ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠੇ ਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੰਡਾ ਖੜਕਾਇਆ। ਧੰਨਵਾਦ।
ਸਤਿ ਸ੍ਰੀ ਅਕਾਲ।